ਸਤਿ ਸ਼੍ਰੀ ਅਕਾਲ। ਇੱਕ ਅਹਿਮ ਅਪਡੇਟ ਦੇ ਨਾਲ ਸ਼ੁਰੂਆਤ ਕਰਨ ਲੱਗਿਆ, ਜਿੱਥੇ ਮਲੋਟ ਤੋਂ ਡੱਬਵਾਲੀ ਢਾਬ ਦੀ ਓਰ ਜਦੋਂ ਆਉਣੇ ਆ ਤਾਂ ਇਸ ਦੇ ਰਸਤੇ ਦੇ ਵਿੱਚ ਵੇਅਰ ਹਾਊਸ ਦੇ ਕਾਰਨ ਵੱਡਾ ਜਾਮ ਲੱਗਦਾ ਹੈ। ਜਾਮ ਦੀ ਸਥਿਤੀ ਹੈ ਜਿਹੜੀ ਵੱਡੇ ਤੌਰ ਤੇ ਰਹਿੰਦੀ ਹੈ ਤਾਂ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਉੱਥੇ ਹੀ ਜਦੋਂ ਵੇਅਰ ਹਾਊਸ ਦੇ ਮਾਲਕ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੰਪਨੀਆਂ ਨੂੰ ਹੈਂਡਓਵਰ ਕੀਤਾ ਹੋਇਆ, ਅਸੀਂ ਤਾਂ ਸਿਰਫ ਰੈਂਟ ਦੀ ਰੈਂਟ ਤੇ ਦਿੱਤਾ ਹੋਇਆ, ਸਾਡਾ ਉਸ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਤਾਂ ਇਹ ਸਥਿਤੀ ਆ ਉਹ ਕੀ ਕਹਿੰਦੇ ਆ ਦੇਖਦੇ ਹਾਂ।
ਡੇਢ ਘੰਟਾ ਬੱਚੇ ਫਸੇ ਰਹੇ ਆ।
ਆ ਜੇ ਗੱਡੀਆਂ ਤੁਸੀਂ ਇੱਥੇ ਦਰਖਤ ਥੱਲੇ ਖੜੇ ਹੋ, ਉੱਥੇ ਗੱਡੀਆਂ 'ਚ ਬੈਠੇ ਜਵਾਕ, ਉਹਨਾਂ ਨੂੰ ਪੁੱਛੋ ਕੋਈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓਏ ਨਹੀਂ, ਜੇ ਗਾੜੀ ਅੰਦਰ ਆ ਜਾਏ ਸਾਰੀ ਅਸੀਂ
ਗਾੜੀ ਕਰਾਓ ਨਾ। ਉਹ ਟਰੱਕਾਂ ਵਾਲੇ ਵੀ ਬੰਦੇ ਆ, ਜਿਹੜੇ ਟ੍ਰੈਫਿਕ 'ਚ ਫਸਦੇ ਉਹ ਵੀ ਬੰਦੇ ਆ, ਜਵਾਕ ਹੈ।
ਸੁਖਪਾਲ ਕਿੱਥੇ ਆ ਬਾਈ? ਪ੍ਰਧਾਨ ਜੀ, ਸੁਖਪਾਲ ਨੂੰ ਬੁਲਾਈ, ਹੁਣ ਕਰਵਾ ਦਿੰਦੇ ਆ। ਸੁਖਪਾਲ ਨੂੰ ਬੁਲਾਈ, ਉਹ ਸੁਖਪਾਲ ਨੂੰ ਬੁਲਾਈ। ਕਿੱਥੇ ਬਾਈ ਪ੍ਰਧਾਨ? ਆਇਓ ਪ੍ਰਧਾਨ ਜੀ। ਇਹ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ, ਕਹਿੰਦੇ ਲਾਓ ਗੱਡੀਆਂ।
ਭਾਈ ਸਾਹਿਬ, ਅਸੀਂ ਆ ਇਹਦੇ ਚ ਇਹਦੇ ਚ ਕਰਾ ਲੈਂਦੇ ਆ। ਜਿਹੜੀ ਕੱਲ ਤੁਹਾਡੇ ਨਾਲ ਗੱਲ ਹੋਈ ਆ, ਫਿਰ ਇੱਕ ਵੀ ਗੱਡੀ ਬਾਹਰ ਨਹੀਂ ਹੋਣੀ ਚਾਹੀਦੀ ਸੜਕ ਤੇ। ਅਸੀਂ ਸਾਰੀਆਂ ਗੱਡੀਆਂ ਜਿੰਨੀਆਂ ਲੱਗਦੀਆਂ ਆਹ ਥਾਂ ਤੇ ਲਵਾ ਦਿੰਦੇ ਹਾਂ।
ਨਹੀਂ, ਜਿੰਨੀਆਂ
ਫਿਰ ਭਾਈ ਸਾਹਿਬ, ਇੱਕ ਪਾਸੇ ਤਾਂ ਆਉਣਾ ਪਊਗਾ ਇਸ ਤਰੀਕੇ ਨਾਲ।
ਨਹੀਂ ਨਹੀਂ, ਗੱਡੀਆਂ ਪਰ
ਸਾਰੀਆਂ ਗਿੱਲੀਆਂ ਲਵਾ ਲਈਏ ਅਸੀਂ ਯਾਰ ਅੰਦਰ। ਇਸ ਤਰ੍ਹਾਂ ਨਹੀਂ ਪ੍ਰਧਾਨ ਜੀ।
ਨਹੀਂ ਨਹੀਂ, ਦੱਸੋ।
ਬਹੁਤ ਵਧੀਆ, ਸਾਰੀ ਗੱਡੀ ਇਹਦੇ ਨਾਲ ਥਾਂ ਤੇ ਲਵਾ ਦਿੰਦੇ ਆ ਜਿਹੜੀ ਖਾਲੀ ਪਈ ਆ, ਪਰ
ਰੋਡ ਖਾਲੀ ਹੋ ਜੂਗਾ, ਰੌਲਾ ਹੀ ਕੋਈ ਨਹੀਂ।
ਸਾਰੀ ਤੁਹਾਡੀ।
ਯਾਰ, ਆਪਾਂ ਸੜਕ ਤੇ ਕਿਉਂ ਆਉਣਗੇ? ਇੱਥੇ ਭਾਵੇਂ ਅ, ਅ, ਦੋ ਸੌ ਗੱਡੀ ਠੱਲ ਲਈਏ।
ਅਸੀਂ ਇੱਕ ਇੱਕ ਵੇਖ ਵੀਰੇ, ਦੇਖੋ, ਅਸੀਂ ਤੁਸੀਂ ਕਹਿੰਦੇ ਵੀ ਸੜਕ ਤੇ ਗੱਡੀ ਨਾ ਲੱਗੇ।
ਆ ਵੀ ਫਿਰ ਨਾ ਆਉਣਾ ਫਿਰ ਜੇ
ਦੇਖੋ, ਤੁਸੀਂ ਗੱਡੀਆਂ ਅੰਦਰ ਕਿਉਂ ਅਸੀਂ ਲਾਉਣੇ ਅੰਦਰ?
ਲਾਉਣੇ ਸਾਰੀਆਂ ਹੀ ਲਾ ਦਿੰਦੇ ਅੰਦਰ ਅਸੀਂ।
ਆਹੀ ਸਮੱਸਿਆ, ਹੋਰ ਕੀ ਹੈ?
ਇੱਧਰ ਨਹੀਂ, ਅਸੀਂ ਉਹ ਜਿਹੜਾ ਥਾਂ ਪਿਆ ਹੈ,
ਯਾਰ, ਇੰਨਾ ਥਾਂ ਪਿਆ, ਲੈਣ ਵਾਰ ਲਵਾਓ ਤੇ ਗੱਡੀ ਬੰਦਾ ਕਿੰਨੀਆਂ ਮਰਜ਼ੀ ਲਾ।
ਵੀਰੇ, ਇੱਥੇ ਇੱਥੇ ਤਾਂ ਕਣਕ ਲੱਗੂਗੀ, ਸਾਡੇ ਕੋਲ ਸੂਤ ਨਹੀਂ ਆਉਣਾ ਹੈ।
ਇਹ ਤਾਂ ਕੰਟਰੋਲ ਕਰਨਗੇ ਬੰਦਾ ਨਾਲ
ਓਪਨ ਦੇ ਵਿੱਚ ਸਾਡੇ ਤੋਂ ਤਾਂ ਬੰਦ ਨਹੀਂ ਕੰਟਰੋਲ ਹੁੰਦਾ ਪਿਆ। ਆਹ ਬਾਈ ਹੋਰੀ ਕੱਲ ਦਾ ਧੱਕਾ ਕਰ ਕਰਕੇ ਵੀ ਗੱਡੀਆਂ ਲਵਾਓ, ਗੱਡੀਆਂ ਲਵਾਓ। ਸਾਡੇ ਕੋਲੇ ਤੁਸੀਂ ਪੰਜਾਹ ਕਿਲੋ ਦਾ ਕੱਟਾ, ਚਾਲੀ ਕਿਲੋ ਦਾ ਕੱਟਾ ਆਈ ਜਾਂਦਾ ਹੈ।
ਤੁਸੀਂ ਬਈ ਅਸੀਂ- ਅਸੀਂ
ਤੁਸੀਂ ਕੀ ਚਾਹੁੰਦੇ ਹੋ?
ਅੱਠ ਕਿਲੋ ਅਸੀਂ ਕਿਵੇਂ ਕਿੱਥੋਂ ਪੂਰੀ ਕਰ ਦਾਂਗੇ ਬਾਈ ਯਾਰ?
ਉਹ ਤਾਂ ਇਹਨਾਂ ਦੀ ਤੁਹਾਡੀ
ਧੱਕਾ ਨਾ ਨਾ ਕਰੋ। ਹੁਣ ਜੇ ਚਾਰ ਬੰਦੇ ਇਕੱਠੇ ਹੋ ਗਏ, ਤੁਸੀਂ ਇੱਕ ਦਬਾਉਣਾ ਹੈ।
ਅਸੀਂ ਕੋਈ
ਦਬਾਉਣਾ ਕਿਉਂ?
ਇਹ ਥੋੜੀ ਮਤਲਬ ਹੈਗਾ।
ਦਬਾਉਣਾ
ਮੈਂ ਭਾਈ ਸਾਹਿਬ
ਦਬਾਉਣਾ ਕਿਉਂ ਹੈ?
ਮੇਰੀ ਗੱਲ, ਤੁਹਾਡੇ ਤੋਂ ਅੰਦਰ ਨਹੀਂ ਸੂਤ ਹੋਈ ਜਾਂਦਾ ਤੇ ਬਾਹਰ ਕਿਵੇਂ ਸੂਤ ਹੋਊਗਾ ਪਬਲਿਕ ਦਾ? ਤੁਸੀਂ ਇਹ ਉਹ ਕੌਣ ਹੱਲ ਕਰੂਗਾ?
ਉਹੀ ਤਾਂ ਕਹੀ ਜਾਂਦਾ ਨਾ, ਇੱਥੇ ਲਵਾ
ਤੇ ਜ਼ਿਆਦਾ ਟ੍ਰੈਫਿਕ ਵਾਲੇ ਲੱਗੇ ਹੋਏ ਆ, ਟ੍ਰੈਫਿਕ ਦਬਾ ਦੇਣਾ, ਤੁਹਾਡੇ ਤੋਂ ਅੰਦਰ ਹੀ ਹੱਲ ਹੋਈ ਜਾਂਦਾ ਹੁੰਦਾ।
ਇਹਨਾਂ ਦਾ ਹੱਲ ਨਹੀਂ ਕੀਤਾ ਦਬਾਉਣ ਵਾਲੇ ਆਪਾਂ ਹੱਲ ਤਾਂ ਕਰਨਾ ਪਊਗਾ। ਦੱਸੋ ਹੱਲ ਕੀ ਕਰਨਾ? ਤੁਸੀਂ ਜੋ ਕਹਿੰਦੇ ਉਹ ਕਰ ਦਿਓ।
ਆਹ ਗੱਡੀਆਂ ਇਸ ਥਾਂ ਤੇ ਲਵਾ ਦਿੰਨੇ ਆ।
ਹੱਲ ਕਰ ਦਿਓ।
ਬਾਕੀ ਬਾਈ ਫਿਰ ਤੁਸੀਂ ਇਹਨਾਂ ਨਾਲ ਫਿਰ ਸਾਡੇ ਕੋਲ ਜਿਹੜਾ ਥਾਂ ਹੈਗਾ, ਅਸੀਂ ਉੱਥੇ ਲਵਾ ਦਿੰਨੇ ਆ। ਇਹਦੇ ਵਿੱਚ ਨਹੀਂ ਵਾੜ ਸਕਦੇ ਗੇ, ਕਿਉਂਕਿ ਤੁਹਾਨੂੰ ਪਤਾ ਸਾਡਾ ਸੂਤ ਨਹੀਂ ਹੋਣਾ ਗਾ ਇਹਦੇ ਵਿੱਚ।
ਸਾਰੀਆਂ
ਗੱਟਾ ਚੱਕ ਕੇ ਲੈ ਕੇ ਆਏਗਾ ਥੋੜੀ।
ਮੰਡੀ ਦੇ ਵਿੱਚੋਂ ਮੰਡੀ ਦੇ ਵਿੱਚੋਂ ਓਨੀਆਂ ਗੱਡੀਆਂ ਮੰਗਵਾਓ ਜਿੰਨੀਆਂ ਇੱਥੇ
ਮੰਡੀਆਂ ਤੁਸੀਂ ਗੱਡੀਆਂ ਭੇਜੋ ਆ, ਜਿੰਨੀਆਂ ਇੱਥੇ ਲੱਗਣੀ ਓਨੀਆਂ ਭੇਜੋ ਤੁਸੀਂ।
ਇੱਥੇ ਵੀਹ ਲੱਗਣੀਆਂ ਤੇ ਮੰਗਵਾ
ਸੜਕ ਤੇ ਖੜੇ ਨਾ ਕੋਈ ਵੀ, ਖਾਲੀ ਕਰਕੇ ਜਾਵੇ ਬੰਦਾ।
ਇਹਦਾ ਟਾਈਮਿੰਗ
ਇਹਨਾਂ ਨੂੰ ਕਹੋ ਬਈ ਜਿੰਨੀਆਂ ਗੱਡੀਆਂ ਤੇ ਖੜਦੀਆਂ ਓਨੀਆਂ ਖੜਨ, ਅਸੀਂ ਲਵਾ ਲਵਾ ਲੈਂਦੇ ਆ। ਉਸ ਤੋਂ ਬਾਅਦ ਜਿਹੜੀ ਗੱਡੀ ਜਾਊਗੀ ਉਹ ਖਾਲੀ ਹੋ ਕੇ ਜਾਵੇ, ਉਸ ਤੋਂ ਬਾਅਦ ਉਹਨੀਆਂ ਗੱਡੀਆਂ ਆ ਜਾਣ ਇੱਥੇ ਸੜਕ ਤੇ ਖੜਨ ਨਾ।
ਜੋ ਮਸਲਾ ਗੋਦਾਮ ਦਾ ਬਣਿਆ ਹੋਇਆ ਹੈ, ਨਵਾਂ ਗੋਦਾਮ ਜਿਹੜਾ ਪਿੰਡ ਡੱਬਵਾਲੀ ਢਾਬ ਦੀ ਜਿਹੜੀ ਰੋਡ ਹੈ ਮਲੋਟ ਤੋਂ ਜਾਂਦੀ, ਉਸ ਦੇ ਉੱਪਰ ਬਣਿਆ। ਉਸ ਦੇ ਕਰਕੇ ਲਿੰਕ ਰੋਡ ਹੋਣ ਕਰਕੇ ਜਿਹੜੀ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ, ਜਿਸ ਕਾਰਨ ਜਿਹੜਾ ਹੈਗਾ ਆਮ ਰਾਹਗੀਰਾਂ ਦੇ ਨਾਲ ਨਾਲ ਜਿਹੜੇ ਬੱਚੇ ਆ ਉਹ ਬਹੁਤ ਪਰੇਸ਼ਾਨ ਹੋ ਰਹੇ, ਕਿਉਂਕਿ ਉਹਨਾਂ ਦੇ ਵੈਨਾਂ ਟ੍ਰੈਫਿਕ ਵਿੱਚ ਫਸ ਜਾਂਦੀਆਂ, ਬਜ਼ੁਰਗ ਬਹੁਤ ਸਮੱਸਿਆ ਦਾ ਸਾਹਮਣਾ ਕਰ ਰਹੇ ਆ ਤੇ ਜਿਹੜੇ ਆਮ ਰੋਜ਼ਾਨਾ ਜਿਹੜੇ ਆਪਦੇ ਕੰਮ ਕਰਨ ਨੂੰ ਜਾਂਦੇ ਆ ਉਹ ਵੀ ਰੋਜ਼ਾਨਾ ਲੇਟ ਹੋ ਰਹੇ ਆ ਤੇ ਤਿੰਨ ਤਿੰਨ ਘੰਟੇ, ਦੋ ਦੋ ਘੰਟੇ ਦਾ ਜਾਮ ਲੱਗ ਰਿਹਾ। ਬਹੁਤ ਵਾਰ ਇਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ, ਜਿਨ੍ਹਾਂ ਵਿੱਚ ਟਰੱਕ ਯੂਨੀਅਨ ਦੇ ਪ੍ਰਧਾਨ, ਐਫਸੀਆਈ ਦੇ ਅਫਸਰ ਤੇ ਇੱਥੋਂ ਦੇ ਗੋਦਾਮ ਦੇ ਮੈਨੇਜਰ ਸਨ, ਪਰ ਕਿਸੇ ਵੀ ਗੱਲ ਤੇ ਹਜੇ ਤੱਕ ਮਸਲਾ ਨਹੀਂ ਪਹੁੰਚਿਆ। ਤਾਂ ਅੱਜ ਜਿਹੜਾ ਹੈਗਾ ਪਿੰਡ ਵਾਸੀਆਂ ਵੱਲੋਂ ਇਕੱਠੇ ਹੋ ਕੇ ਐਸਡੀਐਮ ਦਫ਼ਤਰ ਪਹੁੰਚੇ ਸੀ, ਤਾਂ ਐਸਡੀਐਮ ਸਾਹਿਬ ਕਿਸੇ ਕਾਰਨਾਂ ਕਰਕੇ ਮੀਟਿੰਗ ਤੇ ਜਾਣਾ ਪੈ ਗਿਆ, ਤਾਂ ਉਹਨਾਂ ਨੂੰ ਮਿਲਿਆ ਨਹੀਂ ਜਾਇਆ ਜਾ ਸਕਿਆ। ਤਾਂ ਡੀਸੀ ਸਾਹਿਬ ਨੂੰ ਜ਼ਰੂਰ ਜਿਹੜਾ ਹੈਗਾ ਮੈਮੋਰੰਡਮ ਮੇਲ ਕਰ ਦਿੱਤਾ ਗਿਆ ਤੇ ਮਲੋ- ਜਿਹੜੀ ਜਿਹੜਾ ਮੌਜੂਦਾ ਹਾਲਾਤ ਹੈ ਉਸ ਦੀਆਂ ਫੋਟੋਆਂ ਵੀ ਉਹਨਾਂ ਨੂੰ ਭੇਜ ਦਿੱਤੀਆਂ ਗਈਆਂ। ਸਾਡੀ ਪ੍ਰਸ਼ਾਸਨ ਤੋਂ ਇੱਕੋ ਇੱਕ ਮੰਗ ਹੈ ਕਿ ਜਦੋਂ ਗੋਦਾਮ ਬਣਿਆ ਹੈ, ਤਾਂ ਉਸ ਦੇ ਅਕੋਰਡਿੰਗ ਜਿੰਨੀ ਉਹਦੀ ਸ਼ਮਤਾ ਹੈ, ਪਾਰਕਿੰਗ ਦਾ ਪ੍ਰਬੰਧ ਗੋਦਾਮ ਵੱਲੋਂ ਕਿਉਂ ਨਹੀਂ ਕੀਤਾ ਗਿਆ? ਜੇ ਕੀਤਾ ਗਿਆ ਤਾਂ ਫਿਰ ਜਿਹੜਾ ਰੋਡ ਹੈ ਉਸ ਨੂੰ ਜਿਹੜੇ ਟਰੱਕ ਆ ਕਿਉਂ ਬਲੌਕ ਕਰ ਰਹੇ ਆ? ਇੱਕ ਪਾਸੇ ਤਾਂ ਮੁੱਖ ਮੰਤਰੀ ਕਹਿ ਰਹੇ ਕਿ ਸੜਕਾਂ ਬੰਦ ਨਹੀਂ ਕਰਨੀਆਂ, ਤਾਂ ਇੱਥੇ ਸ਼ਰੇਆਮ ਸਾਡੇ ਜਿਹੜੇ ਪਿੰਡ ਨੂੰ ਜਾਣ ਵਾਲੀ ਸੜਕ ਹੈ ਜਿਹੜੀ ਚਾਰ ਪਿੰਡਾਂ ਨੂੰ ਜੋੜਦੀ ਹੈ, ਸ਼ਰੇਆਮ ਜਿਹੜਾ ਹੈਗਾ ਟਰੱਕਾਂ ਵੱਲੋਂ ਬੰਦ ਕਰ ਦਿੱਤੀ ਗਈ ਹੈ। ਤਾਂ ਇਸ ਮਸਲੇ ਨੂੰ ਪ੍ਰਸ਼ਾਸਨ ਧਿਆਨ ਵਿੱਚ ਰੱਖਦਾ ਹੋਇਆ ਜਲਦੀ ਹੱਲ ਕਰਾਵੇ, ਨਹੀਂ ਤਾਂ ਫਿਰ ਪਿੰਡ ਵਾਸੀਆਂ ਨੂੰ ਸੰਘਰਸ਼ ਦਾ ਰਾਹ ਅਪਣਾਉਣਾ ਪਊਗਾ, ਜਿਸ ਦੇ ਲਈ ਜਿਹੜਾ ਹੈਗਾ ਇਹ ਗੋਦਾਮ ਦਾ ਜਿਹੜਾ ਹੈਗਾ ਅਮਲਾ ਜਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊ।